ਕਸਟਮਰ ਕੇਅਰ ਵਾਲੀ ਕੁੜੀ ਨਾਲ ਵਿਆਹ ਕਰਾਉਣ ਤੋਂ ਬਾਅਦ ਮੁੰਡੇ ਨਾਲ ਹੋਈ ਬਾਹਲੀ ਮਾੜੀ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਪਣੇ ਵਿਆਹ ਦਾ ਹਰ ਇੱਕ ਨੂੰ ਬਹੁਤ ਹੀ ਜ਼ਿਆਦਾ ਚਾਅ ਹੁੰਦਾ ਆ। ਉਸੇ ਤਰ੍ਹਾਂ ਇਸ ਮੁੰਡੇ ਨੂੰ ਵੀ ਆਪਣੇ ਵਿਆਹ ਦਾ ਬਹੁਤ ਹੀ ਜ਼ਿਆਦਾ ਚਾਅ ਸੀ। ਇਸ ਮੁੰਡੇ ਦਾ ਵਿਆਹ ਵੀ ਹੋ ਜਾਂਦਾ ਹੈ, ਸਭ ਕੁਝ ਨਿਬੜ ਜਾਂਦਾ ਹੈ, ਪਰ ਜਦੋਂ ਇਹ ਵਿਆਹ ਵਾਲਾ ਮੁੰਡਾ ਸੁਹਾਗਰਾਤ ਵਾਲੇ ਦਿਨ ਆਪਣੇ ਕਮਰੇ ਵਿੱਚ ਜਾਂਦਾ ਹੈ ਤੇ ਜਾ ਕੇ ਘਰ ਵਾਲੀ ਦੇ ਕੋਲ ਬੈਠ ਜਾਂਦਾ ਹੈ, ਤੇ ਫਿਰ ਕੀ, ਇਹ ਮੁੰਡਾ ਜਿਵੇਂ ਹੀ ਘਰ ਵਾਲੀ ਦਾ ਘੁੰਡ ਚੁੱਕਣ ਲੱਗਦਾ ਆ ਤੇ ਇਹ ਕੁੜੀ ਜਿਹੜੀ ਆ ਆਪਣੇ ਅਸਲੀ ਰੂਪ ਦੇ ਵਿੱਚ ਆ ਜਾਂਦੀ ਹੈ, ਜਿਸ ਨੂੰ ਵੇਖ ਕੇ ਮੁੰਡੇ ਦੇ ਵੀ ਸਾਹ ਸੁੱਕ ਜਾਂਦੇ ਨੇ। ਇਸ ਮੁੰਡੇ ਨਾਲ ਜੋ ਕੁਝ ਹੋਇਆ, ਉਹ ਤੁਸੀਂ ਆਪ ਹੀ ਵੇਖ ਸਕਦੇ ਹੋ।
कृपया करके सबसे पहले आप हमारे नियमों और शर्तों को ध्यान से सुनें। घूंघट उठाने के लिए 1 दबाएं। हमसे बात करने के लिए 2 दबाएं।
देवी जी, तुमसे छुटकारा पाने के लिए क्या करें?
छुटकारा पाने के लिए आपके अकाउंट में पर्याप्त बैलेंस नहीं है। सबसे पहले आप अपने अकाउंट में 10 लाख रुपए का रिचार्ज करें और अधिक जानकारी के लिए हमारे मम्मी पापा से संपर्क करें। आपकी रात काली हो।